ਵੀ ਹੈ ਨਹੀਂ, ਕੁਛ ਵੀ ਨਹੀਂ ਦੇਣਾ, ਕੱਖ ਨਹੀਂ ਮੈਂ।
ਹੈਂ? ਵੇਖ ਲੈ ਭਾਜੀ।
ਨਹੀਂ ਦੇਣਾ ਯਾਰ, ਕਰ ਜੋ ਮਰਜ਼ੀ ਕਰਨਾ, ਪਾ ਜੁਰਮਾਨਾ ਜਿੰਨਾ ਪਾਣਾ ਪਾ।
ਹੈਂ?
ਪਾ, ਮੈਂ ਦੇਣਾ ਕੱਖ ਨਹੀਂ।
ਆਟੋ ਤੁਹਾਡਾ ਹੀ ਹੈ?
ਇੱਕ ਫਿਰ ਕਿਰਾਏ ਤੇ ਆ।
ਮੇਰਾ ਹੀ ਆ।
ਦੱਸੋਗੇ ਤਾਂ ਫਿਰ ਤਾਂ ਹੀ ਪਤਾ ਲੱਗੂਗਾ।
ਆਰਸੀਏ ਦੀ ਸਰਚ ਮਾਰ।
ਓਏ ਆਰਸੀ ਤੇ ਲੱਭ ਜੂਗੀ।
ਫਿਰ ਲੱਭ ਜਾਓ, ਕਰ ਲਓ ਫਿਰ।
ਦਿਓ ਆਰਸੀ ਦਿਓ।
ਹੈ ਨਹੀਂ, ਕੁਛ ਵੀ ਨਹੀਂ। ਤੂੰ ਗੱਡੀ ਭਾਵੇਂ ਬੌਂਡ ਕਰ ਦੇ, ਬਸ ਜੋ ਕਰਨਾ ਕਰ, ਚੱਲ।
ਕਰ ਦਿਓ ਜੀ, ਵਿਦਆਊਟ ਇਹਦਾ ਐਡਰੈਸ।
ਕਰ ਦੇ, ਜੋ ਕਰਨਾ ਕਰ।
ਦੋ ਸੌ ਬੌਂਡ ਹੋ ਜਾਣੀ ਭਾਜੀ ਫੇ।
ਭਾਜੀ ਕਰ ਦੇ, ਤੂੰ ਜੋ ਕਰਨਾ ਕਰ।
ਫਿਰ ਜੁਰਮਾਨਾ ਜ਼ਿਆਦਾ ਪੈਣਾ ਉੱਥੇ।
ਕੋਈ ਗੱਲ ਨਹੀਂ, ਪੈਣ ਦੇ ਉੱਥੇ, ਭਾਵੇਂ ਲੱਖ ਭਰ ਦੂੰ, ਤੈਨੂੰ ਨਹੀਂ ਦੇਣਾ। ਚਲਾਨ ਕੱਟ ਦੇ, ਮੇਰੇ ਕੋਲ ਹੈ- ਮੈਂ ਨਹੀਂ ਦੇਣਾ।
ਇੱਕ ਚੀਜ਼ ਦੇ ਦਿਓ ਨਾ।
ਨਹੀਂ, ਕੁਛ ਵੀ ਨਹੀਂ ਦੇਣੀ, ਤੂੰ ਚਲਾਨ ਕੱਟ ਦੇ।
ਫਿਰ ਬੰਦ ਕਰੋ ਯਾਰ, ਉਹ ਲੈ ਕੇ ਆ ਉੱਥੋਂ।
ਕੱਟ ਦੇ ਚਲਾਨ ਯਾਰ ਤੂੰ।
ਆਟੋ ਲਿਆ।
ਕੁਛ ਵੀ ਨਹੀਂ ਕਹਦੇ।
ਉਹ ਲੈ ਕੇ ਆ ਉੱਥੋਂ, ਆਪਣੇ ਆਵਾਜ਼ ਮਾਰ ਸਟਾਰਟ ਕਰ। ਆਵਾਜ਼ ਮਾਰ ਕੇ ਲਿਆ, ਆਹ ਫੜ ਕੇ ਲਿਆ। ਇਹ ਨਾ
ਆਹ ਤੇ ਗੱਡੀ ਸਹੀ ਦਾ ਸਰਚ ਮਾਰ, ਆਪੀ ਦਾ ਕੋਈ ਨੰਬਰ ਆ ਜਾਣਾ।
ਨਾ ਦੱਸੂਗਾ, ਆਧਾਰ ਕਾਰਡ ਦਊਂਗੇ ਸਾਨੂੰ ਫੇਰ ਹੀ ਆ।
ਕੁਛ ਵੀ ਹੈ ਨਹੀਂ।
ਹੈਂ?
ਕੁਛ ਵੀ ਨਹੀਂ ਦੇਣਾ, ਕੱਖ ਨਹੀਂ ਮੈਂ।
ਵੇਖ ਲੈ ਭਾਜੀ।
ਨਹੀਂ ਦੇਣਾ ਯਾਰ।
ਫਿਰ ਚਲਾਨ ਹੋਇਆ ਲਾਇਸੈਂਸ ਦਾ ਵੀ।
ਕਰ ਜੋ ਮਰਜ਼ੀ ਕਰਨਾ, ਪਾ ਜੁਰਮਾਨਾ ਜਿੰਨਾ ਪਾਣਾ ਪਾ।
ਹੈਂ?
ਪਾ, ਮੈਂ ਦੇਣਾ ਕੱਖ ਨਹੀਂ।
ਨਹੀਂ ਦਿਓ।
ਆਟੋ ਤੁਹਾਡਾ ਹੀ ਹੈ?
ਇੱਕ ਫਿਰ ਕਿਰਾਏ ਤੇ ਆ।
ਮੇਰਾ ਹੀ ਆ।
ਦੱਸੋਗੇ ਤਾਂ ਫਿਰ ਤਾਂ ਹੀ ਪਤਾ ਲੱਗੂਗਾ।
ਆਰਸੀਏ ਦੀ ਸਰਚ ਮਾਰ।
ਓਏ ਆਰਸੀ ਤੇ ਲੱਭ ਜੂਗੀ।
ਫਿਰ ਲੱਭ ਜਾਓ, ਕਰ ਲਓ ਫਿਰ।
ਦਿਓ ਆਰਸੀ ਦਿਓ।
ਹੈ ਨਹੀਂ, ਕੁਛ ਵੀ ਨਹੀਂ।
ਦੇ ਦੇ ਯਾਰ, ਮੈਂ ਚੰਗਾ ਰਹੇਗਾ।
ਤੂੰ ਗੱਡੀ ਭਾਵੇਂ ਬੌਂਡ ਕਰ ਦੇ, ਬਸ ਜੋ ਕਰਨਾ ਕਰ, ਚੱਲ।
ਕਰ ਦਿਓ ਜੀ, ਵਿਦਆਊਟ ਇਹਦਾ ਐਡਰੈਸ।
ਕਰ ਦੇ, ਜੋ ਕਰਨਾ ਕਰ।
ਦੋ ਸੌ ਬੌਂਡ ਹੋ ਜਾਣੀ ਭਾਜੀ ਫੇ।
ਭਾਜੀ ਕਰ ਦੇ, ਤੂੰ ਜੋ ਕਰਨਾ ਕਰ, ਕਰ ਤੂੰ ਕਰ ਜੋ ਕਰਨਾ ਕਰ।
ਓਹੋ, ਫਿਰ ਜੁਰਮਾਨਾ ਜ਼ਿਆਦਾ ਪੈਣਾ ਉੱਥੇ।
ਕੋਈ ਗੱਲ ਨਹੀਂ, ਪੈਣ ਦੇ ਉੱਥੇ, ਭਾਵੇਂ ਲੱਖ ਭਰ ਦੂੰ, ਤੈਨੂੰ ਨਹੀਂ ਦੇਣਾ।
ਨਹੀਂ, ਮੈਂ ਥੋੜ੍ਹਾ ਲੈਣਾ, ਮੈਂ ਤਾਂ ਕਹਿੰਦਾ ਉੱਥੇ ਜੁਰਮਾਨਾ ਜ਼ਿਆਦਾ ਪੈਣਾ।
ਚਲਾਨ ਕੱਟ ਦੇ, ਮੇਰੇ ਕੋਲ ਹੈ- ਮੈਂ ਨਹੀਂ ਦੇਣਾ।
ਇੱਕ ਚੀਜ਼ ਦੇ ਦਿਓ ਨਾ।
ਨਹੀਂ, ਕੁਛ ਵੀ ਨਹੀਂ ਦੇਣੀ, ਤੂੰ ਚਲਾਨ ਕੱਟ ਦੇ, ਤੂੰ ਕਰ ਦੇ ਚਲਾਨ ਕਰ।
ਉਹ ਮੈਂ ਤਾਂ ਕਹਿੰਦਾ ਵੀ ਉੱਥੇ ਜਾ ਕੇ ਮੁੜ ਕੇ ਲਿਆਉਣਾ ਪੈਣਾ ਫੇ। ਮੁੜ ਕੇ।
ਕੋਈ ਗੱਲ ਨਹੀਂ, ਲੈ ਆਵਾਂਗੇ, ਉੱਥੋਂ ਲੈ ਆਵਾਂਗੇ।
ਕਰੋ ਯਾਰ ਬੰਦ ਭਾਜੀ। ਦੱਸ।